ਜੀ, ਚਹਿਲ PB 31 ਤੇ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਗਏ ਆਂ, ਪਹੁੰਚੇ ਆਂ ਜੀ ਖੇਤ। ਆਪਾਂ ਖੇਤ ਗਏ ਆਂਗੇ ਜੀ। ਇੱਥੇ ਆਪਣੀ ਕਣਕ ਸੀਗੀ ਜੀ। ਇੱਥੇ ਆਪਣੀ ਕਣਕ ਪਾਣੀ ਨਾਲ ਲਾ ਲਓ ਸੂਆ ਟੁੱਟਣ ਕਾਰਨ ਮਰ ਗਈ ਜੀ ਕਣਕ। ਦੇਖ ਸਕਦੇ ਹੋ ਵਾਹਣ 'ਚ ਜਮਾ ਕੁਛ ਹੀ ਨਹੀਂ ਜੀ, ਵੀ ਐਂ ਲੱਗਦਾ ਕਿਵੇਂ ਬੰਜੜ ਵਾਹਣ ਹੁੰਦਾ ਜੀ। ਆਹ ਸਾਰਾ ਏਰੀਆ ਜੀ, ਇੱਥੇ ਕਣਕ ਸੀਗੀ ਤੇ ਸਾਰਾ ਨੀਵਾਂ ਨੀਵਾਂ ਝੋਤ ਜੀ, ਕਣਕ ਸਾਰੀ ਮਰ ਗਈ ਪਾਣੀ ਖੜਨ ਕਾਰਨ। ਅੱਜ ਆਪਾਂ ਆਏ ਸੀਗੇ ਜੀ ਵਾਹਣ ਵਾਹੁਣ। ਅੱਜ ਆਪਾਂ ਆਏ ਸੀ ਵਾਹਣ ਵਾਹੁਣ ਜੀ। ਆਪਾਂ ਤੁਹਾਡੀ ਰਾਏ ਲੈ ਰਹੇ ਹਾਂ ਜੀ ਵੀ ਸਾਨੂੰ ਹੁਣ ਸਾਰੇ ਕਮੈਂਟਾਂ 'ਚ ਦੋਸਤ ਵੀਰ ਦੱਸਣ ਜੀ, ਗਲਤ ਕਮੈਂਟ ਕਰਨ ਵਾਲੇ ਦੂਰ ਰਹਿਣ, ਵੀ ਜੀ ਹੁਣ ਮੱਕੀ ਬੀਜੀਏ ਕਿ ਮੂੰਗੀ ਜੀ, ਵੀ ਇਹਨਾਂ ਚੋਂ ਦੋਵਾਂ ਚੀਜ਼ਾਂ ਚੋਂ ਕੀ ਚੀਜ਼ ਵਧੀਆ ਰਹੂ ਜੀ। ਤੇ ਬਾਕੀ ਸਿਰੇ ਕਿਹੜਾ ਬੀ ਮੂੰਗੀ ਦਾ ਵਧੀਆ ਹੈਗਾ ਜੀ, ਕਿਹੜਾ ਮੱਕੀ ਦਾ। ਪੂਰਾ ਡਾਕਰ ਵਾਹਣ ਹੈ ਜੀ, ਨਹਿਰੀ ਪਾਣੀ ਪੈਂਦਾ ਜੀ ਇੱਥੇ। ਮਿੱਟੀ ਪੂਰੀ ਚੋਟੀ ਹੈ, ਵਾਹਣ ਪੂਰਾ ਤਕੜਾ ਹੈ ਜੀ। ਤੇ ਬਾਕੀ ਸਿਰੇ ਨਹਿਰੀ ਪਾਣੀ ਹੈ, ਤਾਂ ਕਰਕੇ ਸਾਨੂੰ ਜੀ ਤੁਸੀਂ ਆ ਦੋਸਤ ਮਿੱਤਰ ਆਪਾਂ ਨੂੰ ਕਮੈਂਟਾਂ 'ਚ ਰਾਏ ਦੇਣ ਜੀ ਵੀ ਮੱਕੀ ਬੀਜੀਏ ਜਾਂ ਮੂੰਗੀ ਬੀਜੀਏ, ਕਿਹੜਾ ਬੀ ਬੀਜੀਏ ਜੀ। ਇਹ ਆਪਾਂ ਅੱਜ ਵਾਹੁਣ ਆਏ ਆ ਜੀ, ਹਜੇ ਥੋੜ੍ਹਾ ਜਿਹਾ ਲਵਾ ਗਾ, ਤਾਂ ਕਰਕੇ ਇਹਨੂੰ ਵਾਹ ਕੇ ਖੁੱਲ੍ਹਾ ਛੱਡਾਂਗੇ ਜੀ 2 ਦਿਨ। ਤਾਂ ਕਰਕੇ ਦੋਸਤਾਂ ਮਿੱਤਰਾਂ ਨੂੰ ਪੁੱਛਿਆ ਜਾਂਦਾ ਜੀ ਵੀ ਆਪਾਂ ਕੀ ਚੀਜ਼ ਉਹ ਕਰੀਏ ਜੀ। ਦੇਖ ਸਕਦੇ ਹੋ ਸਾਰਾ ਏਰੀਆ ਜੀ ਮਰ ਚੁੱਕਿਆ ਗਾ, ਪਾਣੀ ਬਹੁਤ ਜ਼ਿਆਦਾ ਸੀਗਾ ਜੀ। ਹੁਣ ਤਾਂ ਕਰਕੇ ਅੱਜ ਕਿਰਾਂ ਵਾਹਣ ਵਾਹੁਣ ਆਏ ਆ ਜੀ। ਆਪਾਂ ਤੁਹਾਡੀ ਰਾਏ ਲੈ ਰਹੇ ਆ ਜੀ ਵੀ ਮੱਕੀ ਬੀਜੀਏ ਕਿ ਮੂੰਗੀ ਤੇ ਕਿਹੜਾ ਬੀ ਬੀਜੀਏ ਜੀ, ਮੱਕੀ ਦਾ ਜਾਂ ਮੂੰਗੀ ਦਾ। ਇਹ ਦੋਸਤ ਮਿੱਤਰ ਆਪਾਂ ਨੂੰ ਕਮੈਂਟਾਂ 'ਚ ਜ਼ਰੂਰ ਦੱਸਣ ਜੀ। ਤੇ ਆਪਣੀ ਵੀਡੀਓ ਨੂੰ ਲਾਈਕ ਤੇ ਕਮੈਂਟ ਕਰੋ ਜੀ, ਨਾਲ ਪੇਜ ਨੂੰ ਫੋਲੋ ਕਰ ਲਓ ਜੀ, ਤਾਂ ਜੋ।